ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਂ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿੱਥੇ ਤੱਕ ਵੀ ਅੱਜ ਚੈਨਲ ਪਹੁੰਚਿਆ ਜੀ, ਤੁਹਾਡੀ ਸਾਰਿਆਂ ਦੀ ਸਪੋਰਟ ਸਦਕਾ ਹੀ ਪਹੁੰਚਿਆ ਹੈ। ਇਸੇ ਕਰਕੇ ਤੁਹਾਡੇ ਅੱਗੇ ਰਿਕੁਐਸਟ ਕਰਦੇ ਹਾਂ ਵੀ ਹੋਰ ਵੀ ਤੁਸੀਂ ਆਪਦੇ ਫਰੈਂਡ ਸਰਕਲ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ, ਵੀ ਜਿਹੜਾ ਆਪਣਾ ਚੈਨਲ ਹੋਰ ਗਰੋਥ ਕਰ ਸਕੇ। ਹਾਂਜੀ, ਇੱਥੇ ਹੈਗਾ ਸੀ ਸ਼ਾਮ ਦਾ ਟਾਈਮ, 5 ਕੁ ਵਜੇ ਦਾ ਸ਼ਾਇਦ। ਬਸ ਫਤਿਹ ਆਪਦਾ ਸਕੂਲ ਦਾ ਹੋਮਵਰਕ ਕਰ ਰਿਹਾ ਸੀ, ਉਹਦਾ ਯਾਦ ਕਰਨ ਵਾਲਾ ਹੀ ਸੀਗਾ, ਅਤੇ ਮੈਂ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ। ਅੱਜ ਆਪਾਂ ਬਣਾਉਣੀ ਸੀਗੀ ਕੜ੍ਹੀ, ਮੈਂ ਉਹਦੀ ਤਿਆਰੀ ਕਰਦੀ ਸੀ, ਬਸ ਲਸਣ ਪਿਆਜ਼ ਲੱਗੀ ਸੀ ਕੱਟਣ। ਨਾਲ ਹੀ ਫਤਿਹ ਮੇਰੇ ਕੋਲ ਬੈਠ ਕੇ ਆਪਦੀ ਸਟੱਡੀ ਕਰ ਰਿਹਾ ਸੀਗਾ, ਕਿਉਂਕਿ ਜਿਵੇਂ ਉਹਦਾ ਕੋਈ ਟੈਸਟ ਵਗੈਰਾ ਹੁੰਦਾ ਹੈ ਨਾ, ਵੀ ਜਿਵੇਂ ਹੁਣ ਸਾਰੇ ਸਕੂਲਾਂ ਦੇ ਵਿੱਚ ਬੱਚਿਆਂ ਦੇ ਚਲੋ ਟੈਸਟ ਚੱਲਦੇ ਨੇ ਹੈ ਨਾ, ਫਿਰ ਉਹਨੂੰ ਨਾਲ ਇਹ ਹੋ ਜਾਂਦਾ ਵੀ ਮੰਮਾ ਮੇਰੇ ਕੋਲ ਤੋਂ ਸੁਣ ਲਓ ਤੁਸੀਂ, ਹੈ ਨਾ। ਨਾਲੇ ਉਹ ਆਪਦਾ ਸੁਣਾ ਰਿਹਾ ਸੀਗਾ ਅਤੇ ਨਾਲ ਹੀ ਮੈਂ ਆਪਦਾ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ। ਅੱਜ ਬਲੌਗ ਕੀਤਾ ਸੀ ਸ਼ਾਮ ਤੋਂ ਸਟਾਰਟ, ਕਿਉਂਕਿ ਜੀ ਕੁਛ ਇਹ ਆ ਵੀ ਜਿਵੇਂ ਹੁਣ ਤੁਹਾਨੂੰ ਪਤਾ ਹੈ ਨਾ ਵੀ ਬੁਖਾਰ ਚੜ੍ਹਦਾ ਸੀ ਫਤਿਹ ਨੂੰ ਵੀ, ਕਿਉਂਕਿ ਜੀ ਬੁਖਾਰ ਚਾਹੇ ਇੱਕ ਦਿਨ ਚੜ੍ਹੇ, ਦੋ ਦਿਨ, ਪਰ ਕਈ ਦਿਨ ਲਈ ਨਾ ਸਰੀਰ ਥੋੜ੍ਹਾ ਜਿਹਾ ਡਾਊਨ ਜਿਹਾ ਹੋ ਜਾਂਦਾ। ਗਲਾ ਵਗੈਰਾ ਜਿਵੇਂ ਖੰਘ ਹਜੇ ਵੀ ਸਹੀ ਨਹੀਂ ਹੋਈ ਹੈਗੀ ਫਤਿਹ ਦੀ, ਸ਼ਾਇਦ ਪਤਾ ਨਹੀਂ ਉਹਦੇ ਨਾਲ ਜਾਂ ਜਿਵੇਂ ਮਰਜ਼ੀ ਲਾ ਲਓ ਹੈ ਨਾ। ਅਤੇ ਕਈ ਦਿਨ ਹੋ ਗਏ ਮੇਰਾ ਵੀ ਸਰੀਰ ਬਸ ਐਵੇਂ ਹੱਡ ਭੰਨਣੀ ਜਿਹੀ ਰਹਿੰਦੀ ਆ, ਪ੍ਰੋਪਰ ਜਾਣੀ ਸਹੀ ਨਹੀਂ ਹੈਗਾ। ਬਸ ਦਵਾਈ ਲਈ ਸੀ, ਕੱਲ੍ਹ ਵੀ ਲਈ ਸੀਗੀ, ਉਹਦੇ ਨਾਲ ਵੀ ਨਹੀਂ ਪੂਰਾ ਠੀਕ ਹੋਇਆ। ਬਸ ਇੱਥੇ ਮੈਂ ਲੱਗੀ ਸੀ ਕੜ੍ਹੀ ਨੂੰ ਤੜਕਾ ਲਗਾਉਣ। ਉਸ ਤੋਂ ਪਹਿਲਾਂ ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲੋ ਹੁਣ ਇਹ ਸੀਗਾ ਵੀ ਚੁੱਲ੍ਹੇ 'ਤੇ ਬਣਾਉਣੀ ਤਾਂ ਹੈਗੀ ਹੋਈ ਆ, ਵੀ ਇਹਦੇ ਵਿੱਚ ਹੀ ਪਹਿਲਾਂ ਮੈਂ ਪਕੌੜੇ ਬਣਾ ਕੇ ਕੱਢ ਲੈਂਦੀ ਹਾਂ, ਵੀ ਬਾਅਦ ਵਿੱਚ ਤੜਕਾ ਲਗਾ ਦੂੰਗੀ। ਬਾਹਰ ਚੁੱਲ੍ਹੇ ਦਾ ਇਹ ਹੋ ਜਾਂਦਾ ਵੀ ਹਜੇ ਅੰਦਰ ਵਾਲੇ 'ਚ ਅੱਗ ਬਾਲੀ ਨਹੀਂ ਸੀਗੀ, ਕਿਉਂਕਿ ਜਿਵੇਂ ਥੋੜ੍ਹੇ ਜਿਹੇ ਸਿੱਲੇ ਜੇ ਉਹਦੇ ਵਿੱਚ ਅੱਗ ਬਾਲ ਲੈਂਦੇ ਆ ਨਾ, ਫਿਰ ਉਹਦਾ ਇਹ ਹੋ ਜਾਂਦਾ ਵੀ ਥੋੜ੍ਹੀ ਤੜਾ ਵੀ ਤੇੜ ਜਿਹੀ ਛੇਤੀ ਉਹ ਹੋ ਜਾਂਦਾ, ਭੁਰਨ ਲੱਗ ਜਾਂਦਾ ਮਤਲਬ ਚੁੱਲ੍ਹਾ। ਇਹ ਸੀ ਵੀ ਸਮਾਰ ਕੇ ਚਲੋ ਸੁੱਕ ਜਾਵੇ ਤਾਂ ਬਾਹਰਲੇ ਚੁੱਲ੍ਹੇ ਦੇ ਵਿੱਚ ਹੀ ਅੱਗ ਬਾਲ ਲੈਂਦੇ ਨੇ ਉਹ, ਅਦਰਵਾਈਜ਼ ਬਹੁਤ ਅਸੀਂ ਘੱਟ ਬਾਲਦੇ ਹਾਂ, ਜਾਣੀ ਇਹਦੇ ਉੱਤੇ ਕੋਈ ਕੰਮ ਕੁੰਮ ਘੱਟ ਕਰਦੇ ਹਾਂ, ਇੰਨਾ ਕਰਦੇ ਨਹੀਂ ਹੈਗੇ। ਬਸ ਪਕੌੜੇ ਬਣਾਉਣ ਲੱਗੀ ਸੀ ਤਾਂ ਪਕੌੜਿਆਂ ਦੇ ਸ਼ੌਕੀਨ ਹਾਜ਼ਰ ਹੋਣ ਲੱਗੇ ਸੀ। ਕਹਿੰਦੇ ਵੀ ਨਾਲੇ ਦੇਖ ਲਾ, ਮੈਂ ਕਿਹਾ ਨਾਲੇ ਬਿਮਾਰ ਹਾਂ ਵੀ ਖੰਘ ਜ਼ੁਕਾਮ। ਕਹਿੰਦਾ ਤੁਸੀਂ ਵੀ ਤਾਂ ਬਣਾਉਣ ਲੱਗੇ ਹੋ। ਮੈਂ ਕਿਹਾ ਮੈਨੂੰ ਇਹ ਸੀ ਜਿਸ ਦਿਨ ਆਪਾਂ ਪਹਿਲਾਂ ਬਣਾਈ ਸੀ ਕੜ੍ਹੀ, ਉੱਦਣ ਆਪਾਂ ਸਿੰਪਲ ਹੀ ਬਣਾ ਲਈ ਸੀ। ਮੈਂ ਕਿਹਾ ਫਿਰ ਇਹ ਹੋ ਜਾਂਦਾ ਕਹਿਣਗੇ ਹਰ ਵਾਰੀ ਸਿੰਪਲ ਬਣਾ ਲੈਂਦੇ ਨੇ, ਵੀ ਚਲੋ ਅੱਜ ਪਕੌੜਿਆਂ ਵਾਲੇ ਬਣਾਉਂਦੇ ਹਾਂ। ਪਕੌੜੇ ਵੀ ਬਸ ਮੈਂ ਪਿਆਜ਼ ਪਾਏ ਸੀਗੇ ਅਤੇ ਕੁਛ ਸ਼ਿਮਲਾ ਮਿਰਚ ਲੱਗੀਆਂ ਹੋਈਆਂ ਸੀਗੀਆਂ, ਮੈਂ ਉਹ ਵੀ ਵਿੱਚੇ ਪਾ ਲਈਆਂ ਸੀਗੀਆਂ। ਮੈਂ ਕਿਹਾ ਚੱਲ ਹੁਣ ਇਹਨਾਂ ਨੂੰ ਦੋ ਚਾਰ ਨੂੰ ਕਿੱਥੇ ਸਾਂਭਦੀ ਫਿਰੂੰਗੀ।
ਵੀ ਫਿਰ ਨਾ ਤਾਂ ਜੀ ਸਬਜ਼ੀ ਉਹ ਪੂਰੀ ਬਣਨੀ ਸੀਗੀ ਵੀ ਅਤੇ ਨਾਲੇ ਫਿਰ ਔਖਾ ਹੋ ਜਾਂਦਾ। ਮੈਂ ਕਿਹਾ ਚੱਲ ਕਿੱਥੇ, ਮੈਂ ਕਿਹਾ ਵਿੱਚੇ ਬਣਾ ਲੈਂਦੀ, ਵਿੱਚ ਹੋ ਜੂਗੀ। ਇਹਨੂੰ ਤੜਕਾ ਲਗਾ ਕੇ ਫਿਰ ਆਪਾਂ ਦੇਖਦੇ ਹਾਂ ਹੋਰ ਜਿਹੜੇ ਕੋਈ ਕੰਮ ਕਾਰ ਕਰਨ ਵਾਲੇ ਨੇ। ਹੁਣ ਜੀ ਦਿਨਾਂ ਦਾ ਤਾਂ ਕਾਫੀ ਫਰਕ ਪੈ ਗਿਆ ਨਾ, ਵੀ ਸੂਰਜ ਲੇਟ ਛਿਪਣ ਕਰਕੇ ਹੁਣ ਤਾਂ ਕਾਫੀ ਦੇਰ ਤੱਕ ਦਿਨ ਖੜ੍ਹਾ ਰਹਿੰਦਾ ਹੈ। ਪਰ ਇਹ ਹੋ ਜਾਂਦਾ ਜੀ, ਜਿੰਨਾ ਦਿਨ ਵੱਡਾ ਹੋਈ ਜਾਂਦਾ ਉਨੀਆਂ ਰਾਤਾਂ ਛੋਟੀਆਂ ਹੋਈ ਜਾਂਦੀਆਂ ਨੇ ਨਾ, ਵੀ ਥੋੜ੍ਹਾ ਰੈਸਟ 'ਚ ਵੀ ਉਨਾ ਕੁ ਫਰਕ ਪੈ ਜਾਂਦਾ। ਜਿਵੇਂ ਸਰਦੀਆਂ ਦੇ ਵਿੱਚ ਬਾਡੀ ਨੂੰ ਜ਼ਿਆਦਾ ਰੈਸਟ ਮਿਲਦੀ ਆ, ਵੀ ਗਰਮੀਆਂ ਦੇ ਵਿੱਚ ਇਹ ਚੀਜ਼ ਦਾ ਫਰਕ ਪੈ ਜਾਂਦਾ ਹੈ। ਫਿਰ ਦੇਖਦੇ ਹਾਂ ਜੀ ਬਾਅਦ ਵਾਲੇ ਕੰਮ ਕਾਰ। ਇਹ ਤਾਂ ਮੈਂ ਉਹ ਲੱਗੀ ਹੋਈ ਸੀ ਜਿਹਦੇ ਵਿੱਚ ਨਾ ਪਕੌੜੇ ਬਣਾਏ ਸੀ, ਉਹਦੇ ਥੱਲੇ ਨਾ ਬੇਸਣ ਵੇਸਣ ਰਹਿ ਗਿਆ ਸੀ। ਫਿਰ ਮੈਂ ਕਿਹਾ ਵੀ ਚਲੋ ਹਿਲਾਉਂਦੀ ਇਹਨੂੰ।
ਹਾਂਜੀ, ਅੱਜ ਜਾ ਕੇ ਆਏ ਸੀ ਅਮਲੋਹ, ਕਿਉਂਕਿ ਥੋੜ੍ਹਾ ਜਿਹਾ ਕੰਮ ਸੀ ਕਰਨ ਵਾਲਾ ਅਤੇ ਉੱਥੋਂ ਹੀ ਬਸ ਥੋੜ੍ਹੇ ਜਿਹੇ ਸੌਦੇ ਲੈ ਕੇ ਆਉਣ ਵਾਲੇ ਸੀ, ਕਿਉਂਕਿ ਇਹ ਹੋ ਜਾਂਦਾ ਜੀ ਚਲੋ ਜਿਹੜੀ ਚੀਜ਼ ਦੀ ਲੋੜ ਆ ਹੈ ਨਾ ਲੈ ਆਵੋ। ਅਤੇ ਬਸ ਆਉਂਦੇ ਹੋਏ ਫਰੂਟ ਲੈ ਕੇ ਆਏ ਸੀ, ਖੀਰੇ ਲੈ ਕੇ ਆਉਣ ਵਾਲੇ ਸੀਗੇ ਅਤੇ ਸਬਜ਼ੀ ਲਿਆਂਦੀ ਸੀ, ਇੱਕ ਲਿਆਂਦਾ ਘੀਆ, ਬਸ ਕੁਛ ਇੱਕ ਦੋ ਕੁ ਹੋਰ ਨੇ ਸੌਦੇ, ਤੁਹਾਨੂੰ ਦਿਖਾਉਂਦੀ ਹਾਂ ਜੀ ਉਹ ਵੀ। ਬਸ ਜੀ ਇਹ ਸਰਫ ਲਈ ਸੀ, ਦਾਲ ਸੀ ਲੈ ਕੇ ਆਉਣ ਵਾਲੀ, ਬੜੀਆਂ, ਪਕੌੜੇ, ਚੀਨੀ ਅਤੇ ਫਤਿਹ ਦੇ ਨਮਕੀਨ ਵਗੈਰਾ ਸੀਗੇ, ਕਿਉਂਕਿ ਉਹਨੂੰ ਤਾਂ ਫਿਰ ਆਉਂਦੀ ਸਾਰ ਕਾਹਲੀ ਹੋ ਜਾਂਦੀ ਹੈ ਜੀ ਵੀ ਛੇਤੀ ਖੋਲ੍ਹ ਕੇ ਦੇਖਾਂ ਟੇਸਟ ਹੈ ਨਾ, ਬੱਚਿਆਂ ਨੂੰ ਹੋ ਜਾਂਦਾ ਵੀ ਮੇਰੀ ਚੀਜ਼ ਆਈ ਆ। ਚੀਨੀ ਫਿਲਹਾਲ ਥੋੜ੍ਹੀ ਓ ਲਈ ਸੀ, ਕਿਉਂਕਿ ਆਪਾਂ ਚੀਨੀ ਦੀ ਵਰਤਦੇ ਘੱਟ ਆ, ਆਪਾਂ ਜ਼ਿਆਦਾਤਰ ਵਰਤਦੇ ਹਾਂ ਜੀ ਸ਼ੱਕਰ, ਕਿਉਂਕਿ ਚੀਨੀ ਦੀ ਪੈਂਦੀ ਹੈ ਸਾਨੂੰ ਕਦੇ ਕਦਾਈ ਲੋੜ, ਜਿਵੇਂ ਕੋਈ ਚੀਜ਼ ਬਣਾਉਣੀ ਕਰਨੀ ਆ ਜਾਂ ਕੁਛ ਹੋਰ, ਜਾਣੀ ਜਿਹਨਾਂ 'ਚ ਇਹ ਆ ਵੀ ਹਾਂ ਚੀਨੀ ਓ ਵਰਤ ਸਕਦੇ ਹਾਂ ਆਪਾਂ, ਉਹਨਾਂ 'ਚ ਵਰਤਦੇ ਹਾਂ। ਅਦਰਵਾਈਜ਼ ਅਸੀਂ ਸ਼ੱਕਰ, ਚਾਹ ਵੀ ਬਣਾਉਣੀ ਆ ਜਾਂ ਹੋਰ ਜਿਵੇਂ ਦੁੱਧ 'ਚ ਵਰਤਣੀ, ਸਾਰਾ ਸ਼ੱਕਰ ਹੀ ਵਰਤਦੇ ਹੁੰਦੇ ਹਾਂ।
ਚੁੱਲ੍ਹਾ ਤਾਂ ਜੀ ਆਪਣਾ ਕਾਫੀ ਹੱਦ ਤੱਕ ਸੁੱਕ ਗਿਆ। ਇਹ ਮੈਂ ਤੁਹਾਨੂੰ ਤਾਂ ਦਿਖਾਉਣ ਲੱਗੀ ਹਾਂ ਵੀ ਇਹਦੀ ਸ਼ੇਪ ਦੇ ਵਿੱਚ, ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਜਿਵੇਂ ਚਲੋ ਕਈਆਂ ਨੂੰ ਇਹ ਹੋ ਜਾਂਦਾ ਨਾ ਵੀ ਬਾਲਟੀ ਰੱਖ ਕੇ ਜਿਵੇਂ ਬਣਾਇਆ ਸੀ, ਚਲੋ ਮੰਮੀ ਨੂੰ ਤਾਂ ਜੀ ਆਉਂਦਾ ਏ ਬਣਾਉਣਾ ਹੈ ਨਾ, ਉੱਦਾਂ ਇਹ ਤਾਂ ਬਣਾ ਲੈਂਦੇ ਨੇ, ਪਰ ਉਹ ਤਾਂ ਇੱਕ ਬਸ ਇੱਕ ਨਵੀਂ ਤਕਨੀਕ ਦੇ ਤੌਰ 'ਤੇ ਹੈ ਨਾ ਬਣਾ ਕੇ ਦੇਖਿਆ ਸੀਗਾ ਵੀ ਐਨ ਪ੍ਰੋਪਰ ਸਹੀ ਸ਼ੇਪ ਆਈ ਹੈ, ਜਿਵੇਂ ਆਪਾਂ ਆਮ ਬਣਾਉਂਦੇ ਹਾਂ ਉੱਦਾਂ ਹੀ ਬਣਿਆ ਏ ਜੀ। ਉਹਦੀ ਗੋਲਾਈ 'ਚ ਜਾਂ ਹੋਰ ਕਾਸੇ 'ਚ ਕੋਈ ਨਹੀਂ ਸੀ। ਇਸ ਵਾਰ ਅਸੀਂ ਥੋੜ੍ਹਾ ਚੁੱਲ੍ਹਾ ਨਾ ਛੋਟਾ ਕਰ ਲਿਆ, ਅੱਗੇ ਥੋੜ੍ਹੀ ਜ਼ਿਆਦਾ ਜਗ੍ਹਾ ਦੇ ਵਿੱਚ ਸੀਗਾ, ਇਹ ਹੁਣ ਥੋੜ੍ਹਾ ਛੋਟਾ ਕਰ ਲਿਆ। ਬਸ ਜੀ ਜਿਵੇਂ ਤੁਹਾਨੂੰ ਦਿਖਾਇਆ ਨਾ। ਹਾਂਜੀ, ਅਸੀਂ ਚੀਨੀ ਵੀ ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਘੱਟ ਵਰਤਦੇ ਹਾਂ, ਸ਼ੱਕਰ ਵੱਧ ਵਰਤਦੇ ਹਾਂ। ਕਈ ਸਾਲ ਹੋ ਗਏ, ਬਸ ਇਹ ਹੋ ਜਾਂਦਾ ਵੀ ਸ਼ੱਕਰ ਦੀ ਵਰਤੋਂ ਕਰ ਦਿੰਦੇ ਹਾਂ, ਵੀ ਐਂ ਹੁੰਦਾ ਵੀ ਚਲੋ ਚੀਨੀ ਵੀ ਹੈ ਨਾ ਆਪਾਂ ਤਾਂ ਮੁੱਲ ਲੈਣੀ ਆ, ਸ਼ੱਕਰ ਵੀ ਲੈਣੀ ਆ, ਵੀ ਜਿਹੜਾ ਕੁਛ ਮਰਜ਼ੀ ਹੋਇਆ ਚਲੋ ਉਹ ਚੀਜ਼ ਵਧੀਆ ਰਹਿੰਦੀ ਆ। ਆਪਣੀ ਕੜ੍ਹੀ ਨੂੰ ਤੜਕਾ ਲਾਇਆ ਹੋਇਆ ਸੀ, ਧਾਰ ਆਪਾਂ ਚੋ ਲਈ ਸੀ, ਬਸ ਫੁਲਕੇ ਬਣਾਉਣੇ ਸੀ ਇਕੱਲੇ, ਬਾਕੀ ਆਪਣੇ ਕੰਮ ਹੋਏ ਹੋਏ ਸੀ ਸਾਰੇ।
ਕਿਉਂਕਿ ਭਾਂਡਿਆਂ ਵਗੈਰਾ ਦਾ ਮੈਂ ਪਹਿਲਾਂ ਕਰ ਲਿਆ ਸੀਗਾ। ਹੁਣ ਇੱਥੇ ਲੱਗੀ ਸੀ ਕਲਰ ਲਾਉਣ। ਕਾਫੀ ਦਿਨ ਹੋ ਗਏ ਜੀ, ਬਸ ਲਾਈ ਨਹੀਂ ਸੀ ਹੋਇਆ। ਬਸ ਹੁਣ ਵੀ ਥੋੜ੍ਹੀ ਸ਼ਾਮ ਜਿਹੀ ਹੋ ਗਈ ਸੀ। ਵੈਸੇ ਤਾਂ ਚਲੋ ਇਹ ਹੁੰਦਾ ਵੀ ਦੁਪਹਿਰ ਜਿਹੇ ਨੂੰ ਲਗਾ ਲੈਂਦੇ ਹੁੰਦੇ ਹਾਂ, ਵੀ ਸ਼ਾਮ ਦੇ ਟਾਈਮ ਘੱਟ ਸਿਰ ਧੋਂਦੇ ਹਾਂ, ਪਰ ਮੈਂ ਕਿਹਾ ਵੀ ਚਲੋ ਹੁਣ ਅੱਜ ਮਨ ਮੰਨਿਆ ਹੋਇਆ ਵੀ ਚਲੋ ਲਾ ਲੈਂਦੇ ਹਾਂ ਨਾ। ਕੁਛ ਸਰੀਰ ਹੈ ਤਾਂ ਹੈ ਨਹੀਂ ਸੀ ਠੀਕ, ਪਰ ਉਹ ਕੰਮ ਹੋ ਜਾਂਦਾ ਹੈ ਨਾ ਵੀ ਸਰੀਰ ਜਿੱਧਰ ਨੂੰ ਮਰਜ਼ੀ ਜਾਵੇ, ਟੌਰ ਸ਼ੌਕੀਨੀ 'ਚ ਨਹੀਂ ਫਰਕ ਪੈਣਾ ਚਾਹੀਦਾ ਹੈ ਨਾ। ਵੀ ਸਰੀਰ 'ਤੇ ਵਿਚਾਰੇ 'ਤੇ ਜਿਹੜਾ ਕੁਛ ਮਰਜ਼ੀ ਬੀਤੇ, ਟੌਰ 'ਚ ਕਮੀ ਨਹੀਂ ਹੋਣੀ ਚਾਹੀਦੀ ਜੀ। ਫਿਰ ਆਪਾਂ ਨਾ ਇਹ ਕਰਦੇ ਹਾਂ ਵੀ ਕਿਉਂਕਿ 15-20 ਕੁ ਮਿੰਟ ਰੱਖਣਾ ਜੀ। ਮੈਂ ਨਾ ਹੱਥਾਂ ਲਈ ਥੋੜ੍ਹੀ ਜਿਹੀ ਮਹਿੰਦੀ, ਪਤਾ ਨਹੀਂ ਕਾਹਤੇ ਮੈਨੂੰ ਘੱਟ ਪਸੰਦ ਆ, ਚਲੋ ਦੇਖਾਂਗੇ ਕਿਤੇ ਲਾ ਕੇ ਵੀ। ਹੁਣ ਤਾਂ ਕਾਫੀ ਉਹ ਵੀ ਵਧੀਆ ਹੁੰਦੀਆਂ ਨੇ, ਪਰ ਮੈਨੂੰ ਇਹ ਥੋੜ੍ਹੀ ਜ਼ਿਆਦਾ ਵਧੀਆ, ਮੈਨੂੰ ਆਪਦੇ ਮਨ ਨੂੰ ਇਹ ਹੋ ਜਾਂਦਾ ਵੀ ਉਹਦੇ ਨਾਲ ਵਾਲ ਨਾ ਥੋੜ੍ਹੇ ਰਫ ਰਫ ਜਿਹੇ ਹੋ ਜਾਂਦੇ ਨੇ, ਇਹਦੇ ਨਾਲ ਸਿਲਕੀ ਜਿਹੇ ਰਹਿੰਦੇ ਨੇ, ਤਾਂ ਕਰਕੇ ਜੀ ਬਸ ਲਾ ਲੈਂਦੇ। ਕਿਉਂਕਿ ਵਾਲ ਤੁਹਾਨੂੰ ਪਤਾ ਹੀ ਆ ਨਾ ਵੀ ਚਿੱਟੇ ਤਾਂ ਥੋੜ੍ਹੇ ਬਹੁਤੇ ਕੋਈ ਏਜ ਦਾ ਜਾਂ ਕਾਸੇ ਦਾ ਨਹੀਂ ਹੁੰਦਾ ਨਾ, ਵੀ ਕਿਸੇ ਦੇ ਛੇਤੀ, ਕਿਸੇ ਦੇ ਲੇਟ, ਕਿਸੇ ਦੇ ਅਗੇਤੇ ਪਛੇਤੇ ਐਵੇਂ ਵੀ ਆ ਜਾਂਦੇ ਹੁੰਦੇ ਨੇ। ਚਲੋ ਜੀ, ਬਸ ਹੁਣ ਆਪਾਂ ਲਾਉਂਦੇ ਹਾਂ ਕਲਰ। ਕਲਰ ਲਾ ਕੇ ਫਿਰ ਦੇਖਦੇ ਹਾਂ। ਹੋ ਗਈ ਸੀ, ਕਾਫੀ ਦਿਨ ਹੋ ਗਏ ਸੀਗੇ ਚੀਕੂ ਤੋੜੇ ਨਹੀਂ ਸੀ। ਕੁਛ ਤਾਂ ਇਹ ਹੋ ਜਾਂਦਾ ਵੀ ਜਿਵੇਂ ਨਾ ਜ਼ਿਆਦਾ ਪੱਕਦੇ ਨੇ ਜੀ, ਉਹ ਫਿਰ ਜਾਨਵਰ ਨਾ ਅੱਧ ਵਿਚਾਲਾ ਜਿਹਾ ਕਰ ਕਰ ਖਰਾਬ ਕਰਕੇ ਸਿੱਟੀ ਜਾਂਦੇ ਨੇ। ਬਸ ਜਿਹੜੇ ਥੋੜ੍ਹੇ ਜਿਹੇ ਜਾਣੀ ਐਂ ਲੱਗਦਾ ਹੁੰਦਾ ਨਾ ਵੀ ਸਾਈਜ਼ 'ਚ ਠੀਕ ਨੇ, ਫਿਰ ਉਹ ਤੋੜ ਲੈਂਦੇ ਹੁੰਦੇ ਹਾਂ। ਉਹ 2-4 ਦਿਨ 'ਚ, ਜਿਵੇਂ ਹੁਣ ਤਾਂ ਚਲੋ ਇਹ ਆ ਗਰਮੀ ਵੱਧ ਗਈ ਪਹਿਲਾਂ ਨਾਲੋਂ ਕਾਫੀ, ਹੁਣ ਤਾਂ 2-4 ਕੁ ਦਿਨ ਦੇ ਵਿੱਚ ਵਧੀਆ ਪੱਕ ਜਾਂਦੇ ਨੇ ਇਹ। ਜਿਵੇਂ ਥੋੜ੍ਹਾ ਮੌਸਮ ਘੱਟ ਹੁੰਦਾ ਪਰ ਫਿਰ ਥੋੜ੍ਹਾ ਜਿਹਾ ਟਾਈਮ ਲਾਉਂਦੇ ਨੇ ਜ਼ਿਆਦਾ ਕੁ। ਹੁਣ ਫਤਿਹ ਅਤੇ ਉਹਦੇ ਪਾਪਾ ਲੱਗੇ ਸੀਗੇ ਚੀਕੂ ਤੋੜਨ, ਉਹ ਤਾਂ ਨੀਚੇ ਤੋਂ ਹੀ ਉਹ ਕਰ ਰਹੇ ਸੀ ਅਤੇ ਉਹ ਤੋੜ ਕੇ ਇਹ ਨਾ ਆਪਣੇ ਲੱਗੇ ਹੋਏ ਨੇ ਪਪੀਤੇ ਜੀ। ਆਮ ਹੀ ਪਹਿਲਾਂ ਨਾ ਅਸੀਂ ਕਾਫੀ ਵਾਰ ਬੀਜ ਲਏ, ਉਹ ਹੋਏ ਨਹੀਂ। ਹੁਣ ਇਹ ਨਾ ਆਪ ਹੀ ਹੋਏ ਹੋਏ ਨੇ, ਜਿਵੇਂ ਆਪਾਂ ਘਰੇ ਵਰਤੋਂ ਕਰਦੇ ਹਾਂ ਜਿਨ੍ਹਾਂ ਦੀ, ਉਹ ਉਹਨਾਂ ਤੋਂ ਹੀ, ਬੀਜਾਂ ਤੋਂ। ਇਹ ਨਾ ਥੋੜ੍ਹੇ ਜਿਹੇ ਛੋਟੇ ਰਹਿ ਜਾਂਦੇ ਨੇ, ਇਹ ਤਾਂ ਵਧੀਆ ਪੱਕ ਜਾਂਦੇ ਨੇ, ਪਰ ਜਿਹਨੂੰ ਬਹੁਤ ਸੋਹਣੇ ਵਧੀਆ ਲੱਗੇ ਹੋਏ ਨੇ ਵੱਡੇ ਵੱਡੇ, ਇਹਦੇ ਥੋੜ੍ਹੇ ਜਿਹੇ ਗਰੀਨ ਜਿਹੇ ਕਲਰ ਦੇ ਜ਼ਿਆਦਾ ਰਹਿੰਦੇ ਨੇ। ਬਾਕੀ ਦੇਖਦੇ ਹਾਂ ਜੀ ਕੋਈ ਪੱਕੂ ਜਾਂ ਨਹੀਂ ਪੱਕਦਾ ਇਹਨਾਂ। ਬਸ ਜੀ, ਇੱਥੇ ਹੀ ਕਰ ਲੈਂਦੇ ਹਾਂ ਹੁਣ ਆਪਾਂ ਅੱਜ ਦੇ ਬਲੌਗ the and. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਸੋ ਅੱਜ ਇੰਨਾ ਕੁ ਐਡਜਸਟ ਕਰਿਓ, ਕਿਉਂਕਿ ਅੱਜ ਸਰੀਰ ਠੀਕ ਨਹੀਂ ਸੀ, ਤਾਂ ਕਰਕੇ ਜ਼ਿਆਦਾ ਬਲੌਗ ਨਹੀਂ ਬਣਿਆ। Okay, bye, take care, love you all.